ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਪੰਜਾ ਸਾਹਿਬ ਦੇ ਸ਼ਹੀਦੀ ਸਾਕੇ ਦੇ ਸੰਬੰਧ ਵਿੱਚ ਹੀ ਮੈਂ ਰਚਨਾ ਸਾਂਝੀ ਕਰਾਂਗਾ। ਔਰ ਜਿਹੜੀ ਗੱਲ ਹੁਣੇ ਹੀ ਇਹ ਡਾਕਟਰ ਸਾਹਿਬ ਕਰ ਗਏ ਨੇ, ਸਾਰੇ ਵਿਦਵਾਨਾਂ ਨੇ ਬਹੁਤ ਅੱਛੇ ਤਰੀਕੇ ਦੇ ਨਾਲ ਇਸ ਪੰਜਾ ਸਾਹਿਬ ਦੇ ਸਾਕੇ ਦਾ ਇਤਿਹਾਸ ਬਿਆਨ ਕੀਤਾ ਤੋ ਹੁਣੇ ਜ਼ਿਕਰ ਕਰ ਰਹੇ ਸੀ ਆਪਣੇ ਲੈਕਚਰ ਦੇ ਵਿੱਚ ਕਿ ਸੇਵਾ ਅਤੇ ਸਿਮਰਨ, ਇਹ ਜਿਹੜੇ ਨੇ ਇਹ ਦੋ ਥੰਮ੍ਹ ਨੇ ਸਿੱਖੀ ਦੇ।
ਜੀ। ਜੀ ਜੀ,
ਤੇ ਮੈਂ ਇਹਦੇ ਨਾਲ ਇੱਕ ਗੱਲ ਹੋਰ ਐਡ ਕਰਨੀ ਚਾਹੁੰਦਾ ਕਿ ਇਹ ਸੇਵਾ ਅਤੇ ਸਿਮਰਨ ਦੇ ਵਿੱਚੋਂ ਹੀ ਕੁਰਬਾਨੀਆਂ ਨਿਕਲਦੀਆਂ ਨੇ।
ਹੂੰ
ਜਿਵੇਂ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦੀ ਗੱਲ ਕਰਦੇ ਹਾਂ, ਹੁਣ ਉਹਨਾਂ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਹੈ।
ਜੀ।
ਤੋ ਗੁਰੂ ਤੇਗ ਬਹਾਦਰ ਸਾਹਿਬ ਨੇ ਲਗਭਗ ਵੀਹ ਸਾਲ, ਕੋਈ ਛੱਬੀ ਸਾਲ ਵੀ ਵਿਦਵਾਨ ਲਿਖਦੇ ਨੇ, ਵੀਹ ਸਾਲ ਆਪਣੇ ਘਰ ਦੇ ਵਿੱਚ ਇੱਕ ਭੋਰਾ ਖੱਟ ਕੇ ਉਹਦੇ ਵਿੱਚ ਬੰਦਗੀ ਕੀਤੀ ਤੇ ਉਸ ਉਹ ਬੰਦਗੀ ਜਿਹੜੀ ਸੀ ਉਹ ਉਸ ਕੁਰਬਾਨੀ ਲਈ ਆਪਣੇ ਆਪ ਨੂੰ ਉਹਨਾਂ ਨੇ ਉਸ ਬੰਦਗੀ ਰਾਹੀਂ, ਉਸ ਸਿਮਰਨ ਰਾਹੀਂ ਤਿਆਰ ਕੀਤਾ।
ਬੇਸ਼ੱਕ।
ਸੋ ਇਹ ਸੇਵਾ ਅਤੇ ਸਿਮਰਨ ਦੇ ਵਿੱਚੋਂ ਕੁਰਬਾਨੀਆਂ ਨਿਕਲੀਆਂ ਨੇ ਤੇ ਜਿਨ੍ਹਾਂ ਨੇ ਕਰਮ ਸਿੰਘ, ਪ੍ਰਤਾਪ ਸਿੰਘ ਹੋਣਾਂ ਨੇ ਵੀ ਆਪਣੇ ਕਿੰਨੀ ਤਪੱਸਿਆ ਕੀਤੀ ਹੋਏਗੀ ਜਿਨ੍ਹਾਂ ਨੂੰ ਇਹ ਸ਼ਹੀਦੀ ਦਾ ਮਿਲਿਆ। ਸੋ ਮੈਂ ਕਵਿਤਾ ਅਰਜ਼ ਕਰਨਾ ਸ਼ੁਰੂ ਕਰਦਾ ਜੀ। ਕਾਲੀ ਰਾਤ ਪ੍ਰਭਾਤ ਵਿੱਚ ਬਦਲ ਜਾਂਦੀ, ਜਦ ਗਗਨ ਤੇ ਹੁੰਦਾ ਖੁਰਸ਼ੀਦ ਪੈਦਾ।
ਆਹਾ, ਵਾਹ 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 ਵਾਹ।
ਖੁਰਸ਼ੀਦ ਸੂਰਜ ਨੂੰ ਕਹਿੰਦੇ ਨੇ।
ਜੀ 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 ਜੀ।
ਕਾਲੀ ਰਾਤ ਪ੍ਰਭਾਤ ਵਿੱਚ ਬਦਲ ਜਾਂਦੀ, ਜਦੋਂ ਗਗਨ ਤੇ ਹੁੰਦਾ ਖੁਰਸ਼ੀਦ ਪੈਦਾ। ਮੁਰਸ਼ਿਦ ਹੋਵੇ ਜੇ ਗੁਰੂ ਦਸਮੇਸ਼ ਵਰਗਾ, ਹੋ ਜਾਂਦੇ ਨੇ ਲੱਖਾਂ ਮੁਰੀਦ ਪੈਦਾ। ਅਣਖੀ ਸੂਰਮਾ ਹੀ ਅਣਖੀ ਜ਼ਿੰਦਗੀ ਦੀ, ਅਣਖੀ ਦਿਲਾਂ ਵਿੱਚ ਕਰਦਾ ਉਮੀਦ ਪੈਦਾ। ਜਿੱਥੇ ਇੱਕ ਸ਼ਹੀਦ ਦਾ ਖੂਨ ਡੁੱਲੇ, ਉੱਥੇ ਹੁੰਦੇ ਨੇ ਲੱਖਾਂ ਸ਼ਹੀਦ ਪੈਦਾ।
ਵਾਹ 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 ਵਾਹ।
ਜਿੱਥੇ ਇੱਕ ਸ਼ਹੀਦ ਦਾ ਖੂਨ ਡੁੱਲੇ, ਉੱਥੇ ਹੁੰਦੇ ਨੇ ਲੱਖਾਂ ਸ਼ਹੀਦ ਪੈਦਾ।
ਪੈਦਾ।
ਤੋ ਖਬਰੇ ਖਬਰੇ ਸਿੰਘ ਕਿਸ ਮਿੱਟੀ ਦੇ ਬਣੇ ਹੋਏ ਨੇ, ਰਚਦੇ ਨਿਤ ਦਿਨ ਨਵਾਂ ਇਤਿਹਾਸ ਨੇ ਇਹ।
ਹੂੰ ਹੂੰ।
ਖਬਰੇ ਸਿੰਘ ਕਿਸ ਮਿੱਟੀ ਦੇ ਬਣੇ ਹੋਏ ਨੇ, ਰਚਦੇ ਨਿਤ ਦਿਨ ਨਵਾਂ ਇਤਿਹਾਸ ਨੇ ਇਹ। ਕਿੰਨਾ ਵੱਡੇ ਤੋਂ ਵੱਡਾ ਇਮਤਿਹਾਨ ਆ ਜਾਏ, ਨਹੀਂ ਫੇਲ ਹੁੰਦੇ, ਹੁੰਦੇ ਪਾਸ ਨੇ ਇਹ। ਜਦ ਵੀ ਕੌਮ ਕੁਰਬਾਨੀ ਦੀ ਮੰਗ ਕਰਦੀ, ਕਰਦੇ ਕਦੇ ਨਾ ਉਹਨੂੰ ਨਿਰਾਸ਼ ਨੇ ਇਹ। ਚਲਦੇ ਇੰਜਨਾਂ ਦੇ ਅੱਗੇ ਲੇਟ ਜਾਂਦੇ, ਕਰਕੇ ਗੁਰੂ ਦੇ ਅੱਗੇ ਅਰਦਾਸ ਨੇ ਇਹ।
ਵਾਹ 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 ਵਾਹ।
ਚਲਦੇ ਇੰਜਨਾਂ ਦੇ ਅੱਗੇ ਲੇਟ ਜਾਂਦੇ, ਚਲਦੇ ਇੰਜਨਾਂ ਦੇ ਅੱਗੇ ਲੇਟ ਜਾਂਦੇ।
ਵਾਹ।
ਕਰ ਕੇ ਗੁਰੂ ਦੇ ਅੱਗੇ ਅਰਦਾਸ ਨੇ ਇਹ। ਤੋ ਸ਼ੇਰ ਸੁਣਨਾ, ਪੰਚਮ ਪਿਤਾ ਨੇ ਵਾਰ ਕੇ ਜਿੰਦ ਆਪਣੀ, ਪਹਿਲਾਂ ਮੁੱਢ ਕੁਰਬਾਨੀ ਦਾ ਬੰਨ੍ਹਿਆ ਸੀ, ਪਿੱਛੋਂ ਕੌਮ ਸ਼ਹੀਦਾਂ ਦੀ ਕੌਮ ਬਣ ਗਈ, ਲੋਹਾ ਸਾਰੇ ਸੰਸਾਰ ਨੇ ਮੰਨਿਆ ਸੀ।
ਵਾਹ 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 ਵਾਹ।
ਤੋ ਅਗਲਾ ਬੰਦ ਹੈ, thank you ਜੀ।
ਜੀ।
ਸਿੱਖ ਰਾਜ ਪਿੱਛੋਂ ਹਰ ਗੁਰਧਾਮ ਅੰਦਰ ਡੇਰੇ ਆਣ ਮਹੰਤਾਂ ਨੇ ਲਾ ਲਏ ਸੀ। ਸਿੱਖ ਰਾਜ ਪਿੱਛੋਂ ਹਰ ਗੁਰਧਾਮ ਅੰਦਰ ਡੇਰੇ ਆਣ ਮਹੰਤਾਂ ਨੇ ਲਾ ਲਏ ਸਨ। ਚੁੱਕਿਆ ਇਹਨਾਂ ਨੇ ਉਹਦਾ ਨਜਾਇਜ਼ ਫਾਇਦਾ, ਇਹ ਵਿਭਚਾਰ ਦੇ ਅੱਡੇ ਬਣਾ ਲਏ ਸਨ। ਦਰਦੀ ਸਿੰਘਾਂ ਦੇ ਹਿਰਦੇ ਵਲੂੰਧਰੇ ਗਏ, ਆਖਿਰ ਉਹਨਾਂ ਨੇ ਮੋਰਚੇ ਲਾ ਲਏ ਸਨ। ਡਾਂਗਾਂ ਖਾ ਖਾ ਡੋਲ੍ਹ ਕੇ ਲਹੂ ਆਪਣਾ, ਕੁਝ ਗੁਰਧਾਮ ਆਜ਼ਾਦ ਕਰਵਾ ਲਏ ਸਨ।
ਵਾਹ ਜੀ।
ਪੰਜਾ ਸਾਹਿਬ ਦੇ ਸਾਕੇ ਦਾ ਇਤਿਹਾਸ, ਉਹਦੀ ਭੂਮਿਕਾ ਹੈ ਕਿ ਕਿਵੇਂ ਸ਼ੁਰੂ ਹੋਇਆ ਇਹ ਸਾਰਾ ਕੁਝ।
ਜੀ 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 ਜੀ।
ਦਰਦੀ ਸਿੰਘਾਂ ਦੇ ਹਿਰਦੇ ਵਲੂੰਧਰੇ ਗਏ, ਆਖਿਰ ਉਹਨਾਂ ਨੇ ਮੋਰਚੇ ਲਾ ਲਏ ਸਨ। ਡਾਂਗਾਂ ਖਾ ਖਾ ਡੋਲ੍ਹ ਕੇ ਲਹੂ ਸਿੰਘਾਂ, ਕੁਝ ਗੁਰਧਾਮ ਆਜ਼ਾਦ ਕਰਵਾ ਲਏ ਸਨ ਤੇ ਕੁਝ ਅੰਗਰੇਜ਼ ਸਰਕਾਰ ਵੀ ਝੁਕ ਗਈ ਸੀ। ਅੰਦਰੋਂ ਅੰਦਰੀ ਮਹੰਤ ਵੀ ਡਰ ਗਏ ਸਨ ਇਹਨਾਂ ਮੋਰਚਿਆਂ ਤੋਂ।
ਜੀ।
ਕਿਉਂਕਿ ਨਨਕਾਣਾ ਸਾਹਿਬ ਆਜ਼ਾਦ ਕਰਵਾ ਲਿਆ ਗਿਆ ਸੀ। ਡਾਂਗਾਂ ਖਾ ਖਾ ਡੋਲ੍ਹ ਕੇ ਲਹੂ ਸਿੰਘਾਂ, ਕੁਝ ਗੁਰਧਾਮ ਆਜ਼ਾਦ ਕਰਵਾ ਲਏ ਸਨ ਤੇ ਕੁਝ ਅੰਗਰੇਜ਼ ਸਰਕਾਰ ਵੀ ਝੁਕ ਗਈ ਸੀ। ਅੰਦਰੋਂ ਅੰਦਰ ਮਹੰਤ ਵੀ ਡਰ ਗਏ ਸਨ। ਕੁਝ ਗੁਰਧਾਮਾਂ ਚੋਂ ਸਿੰਘਾਂ ਭਜਾ ਦਿੱਤੇ, ਬਾਕੀ ਆਪ ਡਰਦੇ ਖਾਲੀ ਕਰ ਗਏ ਸਨ।
ਹੂੰ।
ਤੋ ਅੱਗੋਂ ਕੀ ਹੋਇਆ, ਅਗਲਾ ਸੀਨ ਦੇਖੋ ਕਿ ਕਬਜ਼ਾ ਗੁਰੂ ਕੇ ਬਾਗ ਦਾ ਲੈ ਸਿੰਘਾਂ, ਸੇਵਾਦਾਰ ਤੇ ਗ੍ਰੰਥੀ ਲਗਾ ਦਿੱਤੇ।
ਵਾਹ।
ਗੁਰੂ ਕੇ ਬਾਗ ਦੇ ਮੋਰਚੇ ਦੇ ਕਬਜ਼ਾ, ਇਹ ਤੋਂ ਸ਼ੁਰੂ ਹੋਇਆ ਸਾਰਾ ਸਾਕਾ ਜਿਹੜਾ ਹੈ ਪੰਜਾ ਸਾਹਿਬ ਦਾ। ਕਬਜ਼ਾ ਗੁਰੂ ਕੇ ਬਾਗ ਦਾ ਲੈ ਸਿੰਘਾਂ, ਸੇਵਾਦਾਰ ਤੇ ਗ੍ਰੰਥੀ ਲਗਾ ਦਿੱਤੇ। ਲੱਕੜ ਕੱਟ ਕੇ ਗੁਰੂ ਕੇ ਬਾਗ ਵਿੱਚੋਂ ਉੱਥੇ ਗੁਰੂ ਕੇ ਲੰਗਰ ਚਲਾ ਦਿੱਤੇ। ਉਹ ਜੀ ਫੇਰ ਮਹੰਤਾਂ ਨੇ ਚਾਲ ਚੱਲੀ, ਲੱਕੜ ਚੋਰੀ ਦੇ ਦੋਸ਼ ਲਗਾ ਦਿੱਤੇ। ਕਰਕੇ ਪੁਲਿਸ ਨੂੰ ਝੂਠੀ ਸ਼ਿਕਾਇਤ ਉਹਨਾਂ ਪਰਚੇ ਸਿੰਘਾਂ ਤੇ ਦਰਜ ਕਰਵਾ ਦਿੱਤੇ।
ਵਾਹ।
ਝੂਠੀ ਸ਼ਿਕਾਇਤ ਕਰਕੇ ਪਰਚੇ ਸਿੰਘਾਂ ਤੇ ਦਰਜ ਕਰਵਾ ਦਿੱਤੇ। ਲੱਗਾ ਮੋਰਚਾ ਗੁਰੂ ਕੇ ਬਾਗ ਅੰਦਰ, ਸਿੰਘ ਸੂਰਮੇ ਕਈ ਗ੍ਰਿਫਤਾਰ ਹੋ ਗਏ ਤੇ ਜੇਲ੍ਹਾਂ ਭਰਨ ਖਾਤਰ ਜੱਥੇ ਬਣ ਬਣ ਕੇ ਸਿਆਂ ਸਿੰਘ ਤਿਆਰ ਬਰ ਤਿਆਰ ਹੋ ਗਏ।
ਵਾਹ ਵਾਹ।
ਅੱਗੋਂ ਕੀ ਹੋਇਆ ਕਿ ਪੰਜਾ ਸਾਹਿਬ ਦੇ ਸਿੱਖਾਂ ਨੂੰ ਪਤਾ ਲੱਗਾ ਅੰਮ੍ਰਿਤਸਰ ਤੋਂ ਗੱਡੀ ਨੇ ਚੱਲਣਾ ਹੈ।
ਇਤਿਹਾਸ ਪੰਜਾ ਸਾਹਿਬ ਦੇ ਸਾਕੇ ਦਾ।
ਜੀ ਜੀ।
ਪੰਜਾ ਸਾਹਿਬ ਦੇ ਸਿੰਘਾਂ ਨੂੰ ਪਤਾ ਲੱਗਾ ਅੰਮ੍ਰਿਤਸਰ ਤੋਂ ਗੱਡੀ ਨੇ ਚੱਲਣਾ ਹੈ, ਬੰਦੀ ਸਿੰਘਾਂ ਨੂੰ ਗੱਡੀ ਦੇ ਵਿੱਚ ਭਰ ਕੇ ਅਟਕ ਜੇਲ੍ਹ ਵਿੱਚ ਉਹਨਾਂ ਨੂੰ ਘੱਲਣਾ ਹੈ। ਇਕੱਠੇ ਹੋ ਕੇ ਸਿੰਘਾਂ ਵਿਚਾਰ ਕੀਤੀ, ਇੱਥੇ ਗੱਡੀ ਨੂੰ ਲਾਜ਼ਮੀ ਠੱਲਣਾ ਹੈ, ਸੰਗਤ ਲੰਗਰ ਛਕਾ ਕੇ ਭੇਜਣੀ ਹੈ, ਜੋ ਵੀ ਕਸ਼ਟ ਆਵੇ ਸਿਰ ਤੇ ਝੱਲਣਾ ਹੈ।
ਬਿਲਕੁਲ।
ਸੰਗਤ ਲੰਗਰ ਛਕਾ ਕੇ ਭੇਜਣੀ ਹੈ, ਜੋ ਵੀ ਕਸ਼ਟ ਆਵੇ ਸਿਰ ਤੇ ਝੱਲਣਾ ਹੈ। ਤੋ ਕਰਮ ਸਿੰਘ ਪ੍ਰਤਾਪ ਸਿੰਘ ਕਹਿਣ ਲੱਗੇ, ਸ਼ੇਰ ਸੁਣਿਓ, ਚੜ੍ਹਦੀ ਕਲਾ ਦੇਖਿਓ ਸਿੰਘਾਂ ਦੀ। ਕਰਮ ਸਿੰਘ ਪ੍ਰਤਾਪ ਸਿੰਘ ਕਹਿਣ ਲੱਗੇ, ਜੇਕਰ ਅੱਜ ਇਹ ਸੇਵਾ ਕਮਾਵਣੀ ਹੈ, ਲਛਮਣ ਸਿੰਘ ਦਲੀਪ ਸਿੰਘ ਵਾਂਗ ਹੁਣ ਤਾਂ ਸਿਰ ਧੜ ਦੀ ਪੈਣੀ ਲਗਾਵਣੀ ਹੈ।
ਹਾਂ।
ਜੇ ਸੇਵਾ ਕਮਾਵਣੀ ਹੈ, ਲਛਮਣ ਸਿੰਘ ਦਲੀਪ ਸਿੰਘ ਵਾਂਗ ਹੁਣ ਤਾਂ ਸਿਰ ਧੜ ਦੀ ਪੈਣੀ ਲਗਾਵਣੀ ਹੈ। ਤੋ ਪੰਜਾ ਸਾਹਿਬ ਹੈ ਧਾਰਮਿਕ ਧਰਮ ਅਸਥਾਨ ਜਿਹੜਾ, ਪੰਜਾ ਸਾਹਿਬ ਹੈ ਧਰਮ ਅਸਥਾਨ ਜਿਹੜਾ, ਟੇਸ਼ਨ ਰੇਲ ਦਾ ਹਸਨ ਅਬਦਾਲ ਸੀ ਇਹ। ਮਿਲੀ ਹੋਈ ਅੰਗਰੇਜ਼ ਸਰਕਾਰ ਛਾਤਰ, ਅੰਦਰ ਖਾਤੇ ਮਹੰਤਾਂ ਦੇ ਨਾਲ ਸੀ ਇਹ। ਰੇਲਾਂ ਭਰ ਭਰ ਜੇਲ੍ਹਾਂ ਵਿੱਚ ਡੱਕ ਦੇਣੇ, ਗੁੱਝੀ ਗੋਰੀ ਸਰਕਾਰ ਦੀ ਚਾਲ ਸੀ ਇਹ। ਗੱਡੀ ਰੋਕ ਕੇ ਗੁਰੂ ਕੀਆਂ ਸੰਗਤਾਂ ਨੂੰ ਕਿਵੇਂ ਲੰਗਰ ਛਕਾਉਣਾ, ਸਵਾਲ ਸੀ ਇਹ।
ਵਾਹ ਵਾਹ ਵਾਹ, ਕੀ ਬਾਤ ਹੈ, ਵਾਹ ਵਾਹ।
Thank you. This was the question. ਰੇਲਾਂ ਭਰ ਭਰ ਜੇਲ੍ਹਾਂ ਵਿੱਚ ਡੱਕ ਦੇਣੇ, ਗੁੱਝੀ ਗੋਰੀ ਸਰਕਾਰ ਦੀ ਚਾਲ ਸੀ ਇਹ। ਗੱਡੀ ਰੋਕ ਕੇ ਗੁਰੂ ਕੀਆਂ ਸੰਗਤਾਂ ਨੂੰ ਕਿਵੇਂ ਲੰਗਰ ਛਕਾਉਣਾ, ਸਵਾਲ ਸੀ ਇਹ।
ਸਵਾਲ ਸੀ।
ਵਾਹ ਵਾਹ।
ਬਿਲਕੁਲ।
ਵਾਹ ਵਾਹ।
ਤੋ ਜਥੇਦਾਰ ਨੇ ਜਥੇਦਾਰਾਂ ਨੇ ਕਿਹਾ, ਇੱਕ ਮੁੱਠ ਹੋ ਕੇ ਮੰਜੀ ਅਸੀਂ ਵੀ ਇਹਨਾਂ ਦੀ ਠੋਕ ਸਕਦੇ। ਜਥੇਦਾਰਾਂ ਨੇ ਕਿਹਾ, ਇੱਕ ਮੁੱਠ ਹੋ ਕੇ ਮੰਜੀ ਅਸੀਂ ਵੀ ਇਹਨਾਂ ਦੀ ਠੋਕ ਸਕਦੇ। ਪੰਜੇ ਨਾਲ ਪਰਬਤ, ਪੰਜੇ ਨਾਲ ਬਾਬੇ ਪਰਬਤ ਰੋਕਿਆ ਸੀ, ਓਏ ਉਹਦੇ ਸਿੱਖ ਟ੍ਰੇਨ ਨਹੀਂ ਰੋਕ ਸਕਦੇ।
ਵਾਹ
ਵਾਹ, ਕਿਆ ਬਾਤ, ਕਿਆ ਬਾਤ।
ਵਾਹ।
ਮੁਖੀ ਸਿੰਘਾਂ ਨੇ ਕਿਹਾ, ਇੱਕ ਮੁੱਠ ਹੋ ਕੇ ਮੰਜੀ ਅਸੀਂ ਵੀ ਇਹਨਾਂ ਦੀ ਠੋਕ ਸਕਦੇ, ਪੰਜੇ ਨਾਲ ਬਾਬੇ ਪਰਬਤ ਰੋਕਿਆ ਸੀ, ਵੀ ਉਹਦੇ ਸਿੱਖ ਟ੍ਰੇਨ ਨਹੀਂ ਰੋਕ ਸਕਦੇ।
ਟ੍ਰੇਨ ਨਹੀਂ ਰੋਕ ਸਕਦੇ, ਵਾਹ
ਵਾਹ।
ਤੋ ਕੀ ਹੋਇਆ? ਸੰਗਤ ਬੈਠ ਗਈ ਰੇਲ ਦੀਆਂ ਪਟੜੀਆਂ ਤੇ।
ਹੂੰ
ਦੇਖਿਓ ਜ਼ਰਾ ਕਿੰਨਾ ਦਰਦਨਾਕ ਮੰਜ਼ਰ ਹੈ ਕਿ ਸੰਗਤ ਬੈਠ ਗਈ ਰੇਲ ਦੀਆਂ ਪਟੜੀਆਂ ਵਿੱਚ, ਮੁਖੋਂ ਵਾਹਿਗੁਰੂ ਵਾਹਿਗੁਰੂ ਗਾ ਰਹੀ ਸੀ, ਚੀਕਾਂ ਮਾਰਦੀ ਦੂਰੋਂ ਹੀ ਰੇਲ ਗੱਡੀ ਨੇਰੀ ਵਾਂਗਰਾ ਇੱਧਰ ਨੂੰ ਆ ਰਹੀ ਸੀ।
ਜੀ ਜੀ।
ਚੀਕਾਂ ਮਾਰਦੀ ਦੂਰੋਂ ਹੀ ਰੇਲ ਗੱਡੀ ਨੇਰੀ ਵਾਂਗਰਾਂ ਇਧਰ ਨੂੰ ਆ ਰਹੀ ਸੀ। ਹੋਣੀ ਅੱਜ ਬਣ ਕੇ ਕਾਲੇ ਮੂੰਹ ਵਾਲੀ ਸ਼ਾਇਦ ਨਵਾਂ ਕੋਈ ਸਾਕਾ ਵਰਤਾ ਰਹੀ ਸੀ। ਨਵੀਂ ਜ਼ਿੰਦਗੀ ਕੌਮ ਨੂੰ ਦੇਣ ਖਾਤਰ ਜ਼ਿੰਦਗੀ ਮੌਤ ਨੂੰ ਗਲੇ ਲਗਾ ਰਹੀ ਸੀ।
ਵਾਹ ਵਾਹ ਵਾਹ, ਜ਼ਿੰਦਗੀ ਮੌਤ ਨੂੰ ਗਲੇ ਲਗਾ ਰਹੀ ਸੀ। ਖੂਬਸੂਰਤ ਲਾਈਨ ਹੈ।
ਵਾਹ ਵਾਹ।
ਵਾਹ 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 ਵਾਹ।
ਹੋਣੀ ਅੱਜ ਬਣ ਕੇ, thank you, ਹੋਣੀ ਅੱਜ ਬਣ ਕੇ ਕਾਲੇ ਮੂੰਹ ਵਾਲੀ ਸ਼ਾਇਦ ਨਵਾਂ ਕੋਈ ਸਾਕਾ ਵਰਤਾ ਰਹੀ ਸੀ। ਨਵੀਂ ਜ਼ਿੰਦਗੀ ਕੌਮ ਨੂੰ ਦੇਣ ਖਾਤਰ ਜ਼ਿੰਦਗੀ ਮੌਤ ਨੂੰ ਗਲੇ ਲਗਾ ਰਹੀ ਸੀ। ਤੋ ਸਿੱਧੀ ਆਣ ਕੇ ਸਿੰਘਾਂ ਦੀਆਂ ਛਾਤੀਆਂ ਵਿੱਚ ਗੱਡੀ ਠੁੱਕਦੀ ਠੁੱਕਦੀ ਠੁੱਕ ਹੀ ਗਈ।
ਓਹ, ਕੀ ਬਾਤ ਹੈ।
ਸਿੱਧੀ ਆਣ ਕੇ ਸਿੰਘਾਂ ਦੀਆਂ ਛਾਤੀਆਂ ਵਿੱਚ ਗੱਡੀ ਠੁੱਕਦੀ ਠੁੱਕਦੀ ਠੁੱਕ ਹੀ ਗਈ।
ਠੁੱਕੀ ਗਈ।
ਗਿਆਰਾਂ ਸਿੰਘਾਂ ਨੂੰ ਕੁਚਲ ਕੇ ਬਾਅਦ ਆਖਰ ਗੱਡੀ ਰੁਕਦੀ ਰੁਕਦੀ
ਰੁਕਦੀ ਰੋਕੀ
ਰੁਕ
ਰੋਕੀ ਗਈ, ਰੋਕੀ ਗਈ। ਵਾਹ ਵਾਹ।
ਸਿੱਧੀ ਆਣ ਕੇ ਸਿੰਘਾਂ ਦੀਆਂ ਛਾਤੀਆਂ ਵਿੱਚ ਗੱਡੀ ਠੁੱਕਦੀ ਠੁੱਕਦੀ ਠੁੱਕ ਹੀ ਗਈ। ਗਿਆਰਾਂ ਸਿੰਘਾਂ ਨੂੰ ਕੁਚਲ ਕੁਚਲਣ ਤੋਂ ਬਾਅਦ ਆਖਿਰ ਗੱਡੀ ਰੁਕਦੀ ਰੁਕਦੀ ਰੁਕ ਹੀ ਗਈ। ਤੇ ਹੇਠੋਂ ਜ਼ਖਮੀ ਪ੍ਰਤਾਪ ਸਿੰਘ ਕਰਮ ਸਿੰਘ ਨੂੰ ਕੱਢਣ ਲੱਗੇ ਤਾਂ ਦਿੱਤਾ ਸੀ ਟੋਕ ਸਿੰਘੋ।
ਵਾਹ ਵਾਹ।
ਉਹ ਜ਼ਖਮੀ ਪ੍ਰਤਾਪ ਸਿੰਘ ਕਰਮ ਸਿੰਘ ਨੂੰ, ਚੜ੍ਹਦੀ ਕਲਾ ਸਿੰਘਾਂ ਦੀ ਦੇਖਿਓ, ਗੱਡੀ ਦੇ ਥੱਲੇ
ਹਾਂ
ਜ਼ਖਮੀ ਹੋਏ ਪਏ ਨੇ, ਇੰਜਣ ਦੇ ਥੱਲੇ ਪਏ ਨੇ, ਫਿਰ ਵੀ ਉਹ ਕਹਿੰਦੇ ਸਾਡੂ ਇਹਨੂੰ ਥੱਲਿਓਂ ਨਾ ਕੱਢਿਓ। ਕਿਉਂ? ਫਿਰ ਸੁਣਿਓ, ਹੇਠੋਂ ਜ਼ਖਮੀ ਪ੍ਰਤਾਪ ਸਿੰਘ ਕਰਮ ਸਿੰਘ ਨੂੰ ਕੱਢਣ ਲੱਗੇ ਤਾਂ ਦਿੱਤਾ ਸੀ ਟੋਕ ਸਿੰਘੋ।
ਕੱਢੋਗੇ ਤੇ ਗੱਡੀ ਚੱਲ ਪਏਗੀ। ਸਿੰਘੋ।
ਉਹ ਸਾਡਾ ਖੂਨ ਜੇ ਡੁੱਲਦਾ ਪਿਆ ਡੁੱਲੇ, ਨਹੀਂ ਜਾਣਦੇ ਜਾਣ ਦਾ ਸ਼ੌਕ ਸਿੰਘੋ, ਨਹੀਂ ਜਾਣਦੇ ਜਾਣ ਦਾ ਸ਼ੌਕ ਸਿੰਘੋ। ਤੁਸੀਂ ਲੰਗਰ ਛਕਾਓ ਤੇ ਕਰੋ ਸੇਵਾ, ਅਸੀਂ ਗੱਡੀ ਨੂੰ ਰੱਖਾਂਗੇ ਰੋਕ ਸਿੰਘੋ।
ਸਿੰਘੋ। ਵਾਹ।
ਸਾਡੀ ਅੱਜ ਦੀ ਸੇਵਾ ਜੇ ਸਫਲ ਹੋ ਗਈ, ਸੰਵਰ ਜਾਏਗਾ ਲੋਕ ਪਰਲੋਕ ਸਿੰਘੋ।
ਵਾਹ।
ਵਾਹ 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 ਵਾਹ।
ਕਿਆ
ਸ਼ਬਦਾਂ ਦੀ ਚੋਣ ਬਹੁਤ ਵਧੀਆ।
ਬਹੁਤ ਬਹੁਤ ਵਧੀਆ।
ਬਹੁਤ ਅੱਛਾ ਜੀ।
ਵਾਹ ਵਾਹ।
ਬਹੁਤ ਰੈਲੇਵੈਂਟ ਹੈ, ਬਹੁਤ ਰੈਲੇਵੈਂਟ ਹੈ। ਵਾਹ ਵਾਹ।
ਤੁਸੀਂ ਲੰਗਰ ਛਕਾਓ ਤੇ ਕਰੋ ਸੇਵਾ, ਅਸੀਂ ਗੱਡੀ ਨੂੰ ਰੱਖਾਂਗੇ ਰੋਕ ਸਿੰਘੋ। ਸਾਡੀ ਅੱਜ ਦੀ ਸੇਵਾ ਜੇ ਸਫਲ ਹੋ ਗਈ, ਸੰਵਰ ਜਾਏਗਾ ਲੋਕ ਪਰਲੋਕ ਸਿੰਘੋ। ਤੋ ਅਸੀਂ ਛਾਤੀਆਂ ਡਾਹੀਆਂ ਤਾਂ ਰੁਕੀ ਗੱਡੀ। ਸ਼ੇਰ ਸੁਣਨਾ। ਅਸੀਂ ਛਾਤੀਆਂ ਡਾਹੀਆਂ ਤਾਂ ਰੁਕੀ ਗੱਡੀ, ਹੁਣ ਇਹ ਕਰ ਨਾ ਕੁਝ ਵੀ ਹੋਰ ਸਕਦੇ। ਅਸੀਂ ਰਹਾਂਗੇ ਇੰਜਣ ਦੇ ਹੇਠ ਜਦ ਤੱਕ, ਉਦੋਂ ਤੱਕ ਇਹ ਗੱਡੀ ਨਹੀਂ ਤੋਰ ਸਕਦੇ।
ਤੋਰ ਸਕਦੇ।
ਵਾਹ,
ਕੀ ਬਾਤ ਹੈ, ਵਾਹ ਵਾਹ ਵਾਹ। ਧੰਨ ਸਿੱਖੀ।
ਜ਼ਬਰਦਸਤ, ਜ਼ਬਰਦਸਤ।
ਬਿਲਕੁਲ।
ਧੰਨ ਸਿੱਖੀ।
ਅਸਾਂ ਛਾਤੀਆਂ ਡਾਹੀਆਂ ਤਾਂ ਰੁਕੀ ਗੱਡੀ, ਹੁਣ ਇਹ ਕਰ ਨਹੀਂ ਕੁਝ ਵੀ ਹੋਰ ਸਕਦੇ। ਅਸੀਂ ਰਹਾਂਗੇ ਇੰਜਣ ਦੇ ਹੇਠ ਜਦ ਤੱਕ, ਉਦੋਂ ਤੱਕ ਇਹ ਗੱਡੀ ਨਹੀਂ ਤੋਰ ਸਕਦੇ।
ਤੋਰ
ਤੋ ਕਵਿਤਾ ਦਾ ਅੰਤਮ ਬੰਦ ਔਰ ਕਵਿਤਾ ਦਾ ਨਿਚੋੜ।
ਜੀ।
ਕਿ ਫਟਾਫਟ ਵੜ ਗਏ ਸੇਵਾਦਾਰ ਅੰਦਰ ਤੇ ਬੰਦੀ ਸਿੰਘਾਂ ਨੂੰ ਲੰਗਰ ਛਕਾਇਆ ਗਿਆ। ਜੋ ਜੋ ਮੋਟਿਵ ਸੀ, ਜੋ ਮਕਸਦ ਸੀ ਇਸ ਸਾਰੇ ਇਤਿਹਾਸ ਦਾ। ਫਟਾਫਟ ਵੜ ਗਏ ਸੇਵਾਦਾਰ ਅੰਦਰ, ਬੰਦੀ ਸਿੰਘਾਂ ਨੂੰ ਲੰਗਰ ਛਕਾਇਆ ਗਿਆ। ਸਾਰੇ ਸਿੰਘਾਂ ਨੇ ਛਕ ਲਿਆ ਜਦੋਂ ਲੰਗਰ, ਫੇਰ ਗੱਡੀ ਨੂੰ ਉੱਥੋਂ ਚਲਾਇਆ ਗਿਆ। ਜ਼ਖਮੀ ਕਰਮ ਸਿੰਘ ਅਤੇ ਪ੍ਰਤਾਪ ਸਿੰਘ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ।
ਪਹੁੰਚਾਇਆ ਗਿਆ।
ਬਾਕੀ ਸ਼ਹੀਦਾਂ ਸ਼ਹੀਦਾਂ ਦੀਆਂ ਬਾਹਰ ਕੱਢ ਕੇ ਅਦਬ ਨਾਲ ਸੰਸਕਾਰ ਕਰਵਾਇਆ ਗਿਆ।
ਵਾਹ।
ਜ਼ਖਮੀ ਕਰਮ ਸਿੰਘ ਅਤੇ ਪ੍ਰਤਾਪ ਸਿੰਘ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਲਾਸ਼ਾਂ ਬਾਕੀ ਸ਼ਹੀਦਾਂ ਦੀਆਂ ਬਾਹਰ ਕੱਢ ਕੇ ਅਦਬ ਨਾਲ ਸੰਸਕਾਰ ਕਰਵਾਇਆ ਗਿਆ। ਤੋਂ ਅੰਤਮ ਲਾਈਨਾਂ ਕਿ ਦੂਜੇ ਦਿਨ ਇਹ ਵੀ ਜਥੇਦਾਰ ਦੋਵੇਂ ਆਖਿਰਕਾਰ ਸ਼ਹੀਦੀਆਂ ਪਾ ਗਏ ਸੀ।
ਆਹਾ, ਵਾਹ।
ਦੂਜੇ ਦਿਨ ਦੂਜੇ ਦਿਨ ਇਹ ਵੀ ਜਥੇਦਾਰ ਦੋਵੇਂ ਆਖਿਰਕਾਰ ਸ਼ਹੀਦੀਆਂ ਪਾ ਗਏ ਸੀ। ਕਰ ਗਏ ਨੂਰ ਇੱਕ ਨਵਾਂ ਨਵੀਂ ਮਿਸਾਲ ਕਾਇਮ, ਇੱਕ ਨਵਾਂ ਇਤਿਹਾਸ ਬਣਾ ਗਏ ਸੀ। ਕਰ ਗਏ ਨਵੀਂ ਮਿਸਾਲ ਕਾਇਮ, ਇੱਕ ਨਵਾਂ ਇਤਿਹਾਸ ਬਣਾ ਗਏ ਸੀ, ਇੱਕ ਨਵਾਂ ਇਤਿਹਾਸ ਬਣਾ ਗਏ ਸੀ।
ਨੂਰ ਭਾਈ, ਬਹੁਤ ਖੂਬ, ਬਹੁਤ ਖੂਬ ਸਰ, ਬਹੁਤ ਖੂਬ।
ਇਹ ਵੀ ਦੋਨੇ ਕੌਮ ਦੇ ਜਥੇਦਾਰ ਸੀ ਜਿਨ੍ਹਾਂ ਨੇ ਆਪ ਛਾਤੀਆਂ ਡਾਹ ਕੇ ਅੱਗੇ ਹੋ ਕੇ ਗੱਡੀ ਰੋਕੀ ਤੇ ਅੱਜ ਵੀ ਸਾਡੇ ਸਾਡੀ ਕੌਮ ਦੇ ਜਥੇਦਾਰ ਨੇ ਜਿਹੜੇ ਪਿੱਛੇ।
ਜੀ ਮਾਸ਼ਾਅੱਲਾ, ਬਹੁਤ ਖੂਬਸੂਰਤ, ਤੁਹਾਡੇ ਸ਼ਬਦਾਂ ਦੀ ਚੋਣ ਬਹੁਤ ਖੂਬਸੂਰਤ ਸਰ, ਤੇ ਬਹੁਤ ਪੂਰੀ ਕਹਾਣੀ ਜਿਹੜੀ ਅਸੀਂ ਹੁਣ ਤੱਕ ਸੁਣੀ ਹੈ ਨਾ ਜੀ, ਉਹ ਸ਼ਾਇਰੀ ਵਿੱਚ ਉਹਦੀ ਪਿਕਚਰ ਸਾਰੀ ਜਿਹੜੀ ਹੈ ਨਾ ਸਾਹਮਣੇ ਆ ਗਈ ਜੀ, ਬਿਲਕੁਲ ਸਾਹਮਣੇ ਆ ਗਈ। ਤੇ ਨੂਰ ਭਾਈ, ਬਹੁਤ ਤੁਹਾਡਾ ਧੰਨਵਾਦ ਜੀ, ਤੁਹਾਡਾ ਬਹੁਤ ਧੰਨਵਾਦ ਕਿ ਤੁਸੀਂ ਟਾਈਮ ਦਿੱਤਾ। ਵੀ ਪੋਇਟਰੀ ਬਹੁਤ ਹੀ ਖੂਬਸੂਰਤ, ਔਰ ਉਹਨਾਂ ਨੇ ਜਿਤਨੇ ਸ਼ਬਦਾਵਲੀ ਜਿਹੜੀ ਵਰਤੀ ਹੈ ਨਾ ਜੀ, ਉਹ ਵਾਕਿਆ ਹੀ ਉਸ ਪੂਰੇ ਮੰਜ਼ਰ ਨੂੰ ਜਿਹੜਾ ਸੀ ਨਾ ਜੀ, ਉਹ ਐਵੇਂ ਜਿਵੇਂ ਪੇਂਟ ਕਰ ਦਿੱਤਾ ਹੋਵੇ ਉਹਨਾਂ ਨੇ। ਇੱਕ ਇੱਕ ਗੱਲ ਜਿਹੜੀ ਹੈ ਉਹਨਾਂ ਨੇ, ਹਾਂਜੀ, ਇੱਕ ਇੱਕ ਗੱਲ ਜਿਹੜੀ ਹੈ ਬੜੀ ਤਫਸੀਲ ਨਾਲ। ਬਿਲਕੁਲ ਬਿਲਕੁਲ ਜੀ।
ਜਿਹੜੀ ਕਵਿਤਾ ਸੀ, ਮੈਂ ਸਮਝਦਾ ਉਹਨਾਂ ਨੇ ਸਾਡੇ ਸਾਰਿਆਂ ਦੀਆਂ ਤੇ ਹੋਰ ਸਰੋਤਿਆਂ ਦੀਆਂ ਅੱਖਾਂ ਨਮ ਕੀਤੀਆਂ।
ਜੀ ਜੀ, ਬੇਸ਼ੱਕ ਬੇਸ਼ੱਕ ਜੀ। ਇਹ ਸਨ ਜੀ ਇੰਜੀਨੀਅਰ ਕਰਮਜੀਤ Karamjit Singh Noor ਜੀ।
ਜੀ, ਨੂਰ ਜੀ, ਨੂਰ ਜੀ, ਯੈਸ, ਬਿਲਕੁਲ ਮੈਂ ਨਾਂ ਮੁੱਕ ਗਿਆ ਸਾਂ।
ਜੀ ਜੀ। ਜੀ ਜੀ ਜੀ, ਹਾਂ ਜੀ ਹਾਂ ਜੀ,
ਮੈਂ ਮਾਫੀ ਮੰਗਦਾ। ਤੇ ਸਾਡੇ, ਮੈਂ ਸਮਝਦਾ ਕਿ ਸਾਡੇ ਸਾਰਿਆਂ ਦੀਆਂ ਅੱਖਾਂ ਨਮ ਕੀਤੀਆਂ ਤੇ ਅਸਲੀਅਤ ਨੂੰ ਪ੍ਰਗਟ ਕੀਤਾ, ਤੇ ਜਿੱਥੋਂ ਤੱਕ ਉਸ ਦਾ ਵਰਣਨ ਸੀ, ਉਹਦੇ ਸ਼ਬਦਾਂ ਦੀ ਚੋਣ, ਉਹਨੂੰ ਅਸੀਂ ਪੂਰੀ ਤਰ੍ਹਾਂ ਇਹ ਸਮਝਦੇ ਹਾਂ ਕਿ ਇਦੋਂ ਵਧੀਆ ਸ਼ਬਦ ਕੋਈ ਹੋਰ ਕਵੀ ਸ਼ਾਇਦ ਹੀ ਵਰਤ ਸਕਦਾ ਹੋਵੇ।
ਬੇਸ਼ੱਕ।
ਕਿਉਂਕਿ ਇਤਿਹਾਸ ਦਾ ਵਰਣਨ ਕਰਨਾ ਕਵਿਤਾ ਦੇ ਰਾਹੀਂ ਬਿਲਕੁਲ ਅਸਲੀਅਤ ਨੂੰ ਪ੍ਰਗਟ ਕਰਨਾ ਸੀ।
ਜੀ ਜੀ ਜੀ।